ਸਵਾਗਤ ਹੈ ਜੀ ਤੁਹਾਡਾ ਬਾਬਾ ਫੈਂਸੀ ਕਲੋਥ ਹਾਊਸ, ਨੇੜੇ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਪਿਓਰ ਕਾਟਨ ਦੇ ਬੇਸ ਉੱਪਰ ਮੈਚਿੰਗ ਸੂਟ ਲੈ ਕੇ ਆ ਗਏ ਹਾਂ, ਜਿਹਦੇ ਫਰੰਟ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਲੇਸਿਸ ਵਾਲਾ ਡਿਜ਼ਾਈਨ ਆ ਜਿਹੜਾ ਉਹ ਬਣਾਇਆ ਹੋਇਆ ਪੈਚ ਵਰਕ ਲਗਾ ਕੇ। ਬਹੁਤ ਹੀ ਬਿਊਟੀਫੁਲ ਇਹ ਸੂਟ ਨੇ ਜੀ। ਤੇ ਬਾਟਮ ਹੈ ਜਿਹੜੀ ਇਹਨਾਂ ਦੇ ਨਾਲ ਪਲੇਨ ਰਹਿਣ ਵਾਲੀ ਹੈ। ਆਪਾਂ ਤੁਹਾਨੂੰ ਬਾਟਮ ਦਾ ਵੀ ਫੈਬਰਿਕ ਚੈੱਕ ਕਰਵਾਉਂਦੇ ਹਾਂ। ਬਿਲਕੁਲ ਸੌਫਟ ਕਾਟਨ ਦੇ ਵਿੱਚ ਇਹਨਾਂ ਦੀਆਂ ਬਾਟਮਸ ਰਹਿਣ ਵਾਲੀਆਂ ਜੀ। ਤੇ ਦੁਪੱਟਾ ਇਹਨਾਂ ਦੇ ਨਾਲ ਪਿਓਰ ਦਾ ਪ੍ਰਿੰਟਡ ਦੁਪੱਟਾ ਹੈ ਜੀ। ਤੁਸੀਂ ਚੈੱਕ ਕਰੋ, 2.5 ਮੀਟਰ ਦੇ ਵਿੱਚ ਜਿਹੜੇ ਇਹਨਾਂ ਦੇ ਬਹੁਤ ਹੀ ਸੋਹਣੇ ਡਿਜ਼ਾਈਨ ਦੇ ਨਾਲ ਦੁਪੱਟੇ ਰਹਿਣ ਵਾਲੇ ਨੇ। ਤੁਸੀਂ ਦੇਖੋ ਦੁਪੱਟਿਆਂ ਦੀ ਕੁਆਲਿਟੀ। ਦੁਪੱਟਿਆਂ ਦੇ ਵਿੱਚ ਵੀ ਜਿਹੜੇ ਸੂਟ ਵਾਲੇ ਫਲਾਵਰ ਦਾ ਡਿਜ਼ਾਈਨ ਆ, ਉਹ ਬਿਲਕੁਲ ਸਿਮਿਲਰ ਬਣਾਇਆ ਹੋਇਆ। ਬਹੁਤ ਹੀ ਖੁੱਲੇ ਡੁੱਲੇ ਸਾਈਜ਼ ਦੇ ਇਹਨਾਂ ਦੇ ਦੁਪੱਟੇ ਆ ਜੀ। ਪ੍ਰਗਤੀ ਬ੍ਰਾਂਡ ਦੇ ਵਿੱਚ ਇਹ ਸੂਟ ਰਹਿਣ ਵਾਲੇ ਨੇ ਜੀ ਤੇ ਚਾਰ ਕਲਰਸ ਦੇ ਵਿੱਚ ਆਪਣੇ ਕੋਲੇ ਇਹ ਅਵੇਲੇਬਲ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ, ਇਹਨਾਂ ਚਾਰੇ ਜਿਹੜਾ ਲਾਈਟ ਸ਼ੇਡਸ ਦੇ ਵਿੱਚ ਇਹ ਸੂਟ ਆਪਣੇ ਕੋਲੇ ਅਵੇਲੇਬਲ ਹੋਏ ਨੇ ਜੀ। ਬਾਬਾ ਫੈਂਸੀ ਕਲੋਥ ਹਾਊਸ ਤੇ ਇਹਨਾਂ ਬਿਊਟੀਫੁਲ ਸੂਟਸ ਦਾ ਪ੍ਰਾਈਸ ਆਪਾਂ ਰੱਖਿਆ ਜੀ ਸਿਰਫ 1700 ਰੁਪਏ with free shipping all over India। ਤੇ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਕੇ ਵੀ ਇਹਨਾਂ ਸੂਟਾਂ ਨੂੰ ਪਰਚੇਜ਼ ਕਰ ਸਕਦੇ ਹੋ। ਆਪਣਾ ਸਟੋਰ ਰੋਜ਼ਾਨਾ ਸਵੇਰੇ 9:30 ਤੋਂ ਸ਼ਾਮੀ 7 ਵਜੇ ਤੱਕ ਆ ਜਿਹੜਾ ਉਹ ਓਪਨ ਰਹਿੰਦਾ ਜੀ। ਤੇ ਆਨਲਾਈਨ ਆਰਡਰ ਕਰਨ ਲਈ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।